ਅਯੋਧਿਆ ਰਾਮ ਮੰਦਿਰ ਦੀ ਤਰਜ਼ ਤੇ ਲੁਧਿਆਣਾ 'ਚ ਬਣਿਆ ਰਾਮ ਮੰਦਿਰ
ਔਰ ਇਹ ਨਾਗਰ ਸ਼ੈਲੀ ਦੇ ਹਿਸਾਬ ਨਾਲ ਬਣ ਰਿਹਾ, ਪ੍ਰਾਚੀਨ ਨਾਗਰ ਸ਼ੈਲੀ ਹੈ, ਉਹਦੇ ਤਰੀਕੇ ਨਾਲ ਇਹ ਤਿਆਰ ਹੋ ਰਿਹਾ।
ਪਿਛਲੇ ਪੰਜ ਸਾਲਾਂ ਤੋਂ ਚੱਲ ਰਿਹਾ ਹੈ ਨਿਰਮਾਣ ਕਾਰਜ।
ਉਸ ਇਹਦੇ 'ਚ ਕੋਈ ਵੀ ਲੋਹਾ ਯੂਜ਼ ਨਹੀਂ ਕੀਤਾ ਗਿਆ। ਇਹ ਸੀ ਰਾਮ ਮੰਦਿਰ ਤੋਂ ਪਹਿਲਾਂ ਦਾ ਸ਼ੁਰੂ ਹੋਇਆ ਹੋਇਆ ਹੈ ਤੇ ਹੁਣ ਉਸ ਤੋਂ ਬਾਅਦ ਖਤਮ ਹੋ ਜਾਏਗਾ, ਪਰ ਲੋਕੀ ਉਸ ਉਸ ਵਰਗਾ ਹੀ ਕਾਪੀ ਲੱਗਦੀ ਹੈ। ਜਿਹੜੀਆਂ ਮੂਰਤੀਆਂ ਹੈ ਜੈਪੁਰ ਬਣ ਰਹੀਆਂ ਵਾ, ਔਰ ਜਿਹੜੀ ਹਰੀਹਰ ਭਗਵਾਨ ਦੀ ਮੂਰਤੀ ਦੀ ਹਾਈਟ ਸੱਤ ਫੁੱਟ ਹੈ।
ਜਾਣਕਾਰੀ ਮੁਤਾਬਿਕ ਕਿ ਇਹ ਮੰਦਿਰ ਦੇ ਵਿੱਚ ਕਿਸੇ ਲੋਹੇ ਜਾਂ ਸਰੀਏ ਦਾ ਇਸਤੇਮਾਲ ਨਹੀਂ ਕੀਤਾ ਹੋਇਆ। ਬੰਸੀ ਪਹਾੜਪੁਰ ਤੋਂ ਮੰਗਾਏ ਪੱਥਰ ਦੇ ਨਾਲ ਇਹ ਮੰਦਿਰ ਤਿਆਰ ਹੋਇਆ। ਇੱਕ ਹਜ਼ਾਰ ਸਾਲ ਦੀ ਦੱਸੀ ਜਾ ਰਹੀ ਮਨਿਆਦ ਹੈ। ਰਾਜਸਥਾਨ ਦੇ ਆਰਕੀਟੈਕਟ ਨੇ ਇਸ ਮੰਦਿਰ ਨੂੰ ਬਣਾਉਣ ਦੇ ਵਿੱਚ ਕੰਮ ਕੀਤਾ ਹੈ। ਪ੍ਰਬੰਧਕਾਂ ਦੇ ਮੁਤਾਬਿਕ ਸਾਰੀਆਂ ਮੂਰਤੀਆਂ ਜੈਪੁਰ ਤੋਂ ਮੰਗਵਾਈਆਂ ਗਈਆਂ ਨੇ। ਇਸ ਤੋਂ ਇਲਾਵਾ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਇਸ ਮੰਦਿਰ ਦੇ ਵਿੱਚ ਇਕੱਤੀ ਹਵਨ ਕੁੰਡ ਵੀ ਬਣਾਏ ਗਏ ਨੇ। ਅਯੋਧਿਆ ਵਿਖੇ ਬਣੇ ਰਾਮ ਮੰਦਿਰ ਨੂੰ ਲੈ ਕੇ ਇੱਥੇ ਹਵਨ ਹੋਣਗੇ ਤੇ ਤੇਰਾਂ ਤਰੀਕ ਨੂੰ ਇੱਥੇ ਹਵਨ ਕੁੰਡ ਦੀ ਸ਼ੁਰੂਆਤ ਹੋਏਗੀ ਅਤੇ ਇੱਕ ਸੌ ਇੱਕ ਘੰਟੇ ਇੱਥੇ ਹਵਨ ਚੱਲਣਗੇ।
ਮੇਰਾ ਨਾਮ ਰਮੇਸ਼ ਗਰਗ ਹੈ, ਮੈਂ ਇੱਥੇ ਟਰਸਟੀ ਹਾਂ ਸ਼੍ਰੀ ਡੰਡੀ ਸਵਾਮੀ ਗੋਲੋਕ ਧਾਮ।
ਸਰ, ਰਾਮ ਮੰਦਿਰ ਦਾ ਨਿਰਮਾਣ ਹੋ ਰਿਹਾ ਜੀ, ਲਗਭਗ ਤਕਰੀਬਨ ਤਕਰੀਬਨ ਤਿਆਰ ਹੈ।
ਹਾਂਜੀ,
ਕਿੰਨੇ ਸਮੇਂ ਦੇ ਵਿੱਚ ਤਿਆਰ ਹੋ ਜੂ? ਕਿੰਨੇ ਸਮੇਂ ਤੋਂ ਜਿਹੜੀ ਇਹ ਤਿਆਰੀ ਚੱਲ ਰਹੀ ਹੈ?
ਜਿਹੜਾ ਸਾਡੇ ਇਸ ਗਊਸ਼ਾਲਾ 'ਚ ਤਿਆਰ ਹੋ ਰਿਹਾ ਜੀ, ਇਹਨੂੰ ਪੰਜ ਸਾਲ ਹੋ ਗਏ ਬਣਦੇ ਨੂੰ, ਹੋ ਸਕਦਾ ਛੇ ਮਹੀਨੇ 'ਚ ਅਗਲੇ 'ਚ ਤਿਆਰ ਹੋ ਜਾਏਗਾ। ਔਰ ਇਹ ਨਾਗਰ ਸ਼ੈਲੀ ਦੇ ਹਿਸਾਬ ਨਾਲ ਬਣ ਰਿਹਾ, ਪ੍ਰਾਚੀਨ ਨਾਗਰ ਸ਼ੈਲੀ ਹੈ, ਉਹਦੇ ਤਰੀਕੇ ਨਾਲ ਇਹ ਤਿਆਰ ਹੋ ਰਿਹਾ। ਉਸ ਇਹਦੇ 'ਚ ਕੋਈ ਵੀ ਲੋਹਾ ਯੂਜ਼ ਨਹੀਂ ਕੀਤਾ ਗਿਆ ਅਤੇ ਇਹ ਮੇਲ ਫੀਮੇਲ ਲੋਕ ਸਿਸਟਮ ਦੇ ਨਾਲ ਬਣਾਇਆ ਗਿਆ ਹੈ। ਸਾਰੇ ਪਿੱਲਰ ਇੱਦਾਂ ਹੀ ਖੜ੍ਹੇ ਕੀਤੇ ਹੈ ਔਰ ਇਹਦੀ ਲਾਈਫ ਘੱਟੋ ਘੱਟ ਹਜ਼ਾਰ ਸਾਲ ਹੁੰਦੀ ਹੈ।
ਤੇ ਪੱਥਰ ਸਰ ਕਿੱਥੋਂ ਜਿਹੜਾ?
ਅਤੇ ਪੱਥਰ ਸਾਰਾ ਰਾਜਸਥਾਨ ਤੋਂ ਆਇਆ ਅਤੇ ਸਾਰੇ ਪੱਚੀ ਤੀਹ ਕਾਰੀਗਰਾਂ ਨੂੰ ਪੰਜ ਕੁ ਸਾਲ ਹੋ ਗਏ ਲੱਗਿਆਂ ਨੂੰ, ਲਗਾਤਾਰ ਇਹ ਕੰਮ ਕਰ ਰਹੇ ਆ ਔਰ ਉੱਥੋਂ ਤਿਆਰ ਹੋ ਕੇ ਆ ਰਿਹਾ ਰਾਜਸਥਾਨ ਤੋਂ ਹੀ ਇਹ।
ਹਾਂਜੀ ਸਰ, ਕਹਿੰਦੇ ਬਿਲਕੁਲ ਵੀ ਸਰੀਆ ਇਹਦੇ 'ਚ ਜਿਹੜਾ ਵਰਤੇ ਨਹੀਂ ਗਿਆ।
ਹਾਂ, ਇਹਦੇ 'ਚ ਕੋਈ ਕਿਸੇ ਤਰੀਕੇ ਦਾ ਵੀ ਲੋਹਾ ਨਹੀਂ ਵਰਤਿਆ ਗਿਆ।
ਅੱਛਾ ਜੀ।
ਤਦੀ ਇਹ ਲੋਕ ਸਿਸਟਮ ਜਿਹੜਾ ਮੇਲ ਫੀਮੇਲ ਕਹਿੰਦੇ ਆ ਨਾ ਜੀ, ਉਸ ਸਿਸਟਮ ਨਾਲ ਤਿਆਰ ਕੀਤਾ ਗਿਆ।
ਹਾਂਜੀ ਹਾਂਜੀ
ਜੀ ਸਰ, ਕਿਹਾ ਜਾ ਸਕਦਾ ਰਾਮ ਮੰਦਿਰ ਦੀ ਤਰਜ਼ ਤੇ ਲੁਧਿਆਣਾ ਦੇ ਵਿੱਚ ਰਾਮ ਮੰਦਿਰ ਜਿਹੜਾ ਬਣਨ ਜਾ ਰਿਹਾ ਤੇ ਲੁਧਿਆਣਾ ਵਾਸੀਆਂ ਨੂੰ ਛੇ ਮਹੀਨਿਆਂ ਦੇ ਵਿੱਚ ਇੱਥੇ ਆ ਕੇ ਦਰਸ਼ਨ ਕਰ ਸਕਦੇ?
ਇਹ ਸੀ ਰਾਮ ਮੰਦਿਰ ਤੋਂ ਪਹਿਲਾਂ ਦਾ ਸ਼ੁਰੂ ਹੋਇਆ ਹੋਇਆ ਹੈ ਅਤੇ ਹੁਣ ਉਸ ਤੋਂ ਬਾਅਦ ਖਤਮ ਹੋ ਜਾਏਗਾ, ਪਰ ਲੋਕੀ ਉਸ ਉਸ ਵਰਗਾ ਹੀ ਕਾਪੀ ਲੱਗਦੀ ਹੈ
ਜੀ
ਹਾਂਜੀ।
ਜੈਸੇ ਰਾਮ ਮੰਦਿਰ ਬਣਿਆ ਹੋਇਆ।
ਜੀ
ਲੋਕੀ ਇੱਥੇ ਆ ਕੇ ਦਰਸ਼ਨ ਕਰ ਸਕਦੇ ਆ ਪ੍ਰਭੂ ਕੇ।
ਜੀ।
ਔਰ
ਅਸੀਂ ਦੇਖਿਆ ਜੀ, ਵੱਡੀ ਗਿਣਤੀ 'ਚ ਲੋਕ ਆਉਂਦੇ ਨੇ, ਆਪਣੀਆਂ ਜਿਹੜੀਆਂ ਨੇ ਇੱਥੇ ਮੂਵੀ ਜਾਂ ਅ, ਜਿਹੜੀਆਂ ਨੇ ਪਿਕਚਰਾਈਜੇਸ਼ਨ ਵਗੈਰਾ ਕਰਦੇ ਨੇ ਜੀ।
ਉਹ ਅਸੀਂ ਹਾਂ, ਕਿਉਂਕਿ ਲੁੱਕ ਇਹਦੀ ਬਿਲਕੁਲ ਰਾਮ ਮੰਦਿਰ ਜੈਸੀ ਹੈ ਅਤੇ ਲੋਕਾਂ ਨੂੰ ਮਹਿਸੂਸ ਹੋ ਰਿਹਾ ਅਸੀਂ ਅਯੋਧਿਆ 'ਚ ਹੀ ਖੜ੍ਹੇ ਹਾਂ, ਕਿਉਂਕਿ ਇੱਥੇ ਗਊਸ਼ਾਲਾ ਵੀ ਹੈ ਨਾਲ, ਗਊਆਂ ਦਾ ਦਾਨ ਕਰਕੇ ਗਊਆਂ ਨੂੰ ਅਤੇ ਪੁੰਨ ਦੇ ਭਾਗੀ ਬਣਦੇ ਆ ਸਾਰੇ।
ਜੀ
ਅ, ਸਰ
ਸਰ, ਇਸ ਤੋਂ ਇਲਾਵਾ ਨਾਲ ਅਗਰ ਗੱਲ ਕਰੀਏ ਤਾਂ ਜਿਹੜੇ
ਅੱਛਾ ਅੱਛਾ ਜੀ,
ਹਵਨ ਦੀ।
ਹਵਨ ਦੇ ਯੱਗ ਵੀ ਬਣਾਏ
ਹਾਂ, ਇੱਥੇ ਹੁਣ ਅਠਾਰਾਂ ਤਰੀਕ ਤੋਂ ਬਾਈ ਤਰੀਕ ਤੱਕ ਰਾਮ ਮੰਦਿਰ ਦੇ ਉਪਲਕਸ਼ 'ਚ, ਕਿਉਂਕਿ ਪੰਜ ਸੌ ਸਾਲ ਬਾਅਦ ਰਾਮ ਮੰਦਿਰ ਤਿਆਰ ਹੋ ਰਿਹਾ ਜਿਹੜਾ ਅਯੋਧਿਆ 'ਚ, ਉਹਦੇ ਕਾਰਨ ਇੱਥੇ ਅਸੀਂ ਹਵਨ ਕਰ ਰਹੇ ਹਾਂ। ਇਕੱਤੀ ਕੁੰਡ ਬਣਾਏ ਆ, ਜਿਹੜੇ ਕਿ ਇਕੱਤੀ ਪਰਿਵਾਰ ਰੋਜ਼ ਨਵੇਂ ਇੱਥੇ ਹਵਨ ਕਰਨਗੇ ਔਰ ਇੱਕ ਕੁੰਡ ਚੌਵੀ ਘੰਟੇ ਲਗਾਤਾਰ ਚੱਲਦਾ ਰਹੂਗਾ, ਜਿਹੜਾ ਕਿ ਇੱਕ ਸੌ ਇੱਕ ਘੰਟੇ ਪੂਰਾ ਕਰੇਗਾ।
ਜੀ, ਉਹ ਵੱਡਾ ਕੁੰਡ ਹੋਏਗਾ।
ਉਹ ਬੜਾ ਕੁੰਡ ਹੋਏਗਾ ਸਭ ਤੋਂ।
ਸਰ, ਲੋਕਾਂ ਨੂੰ ਅ, ਜਦੋਂ ਆਉਣਗੇ ਲੋਕ, ਕਹਿੰਦੇ ਕਿ ਜਿਹੜੀ ਆ ਮਿੱਟੀ ਜਿਹੜੀ ਆ ਅਯੋਧਿਆ ਤੋਂ?
ਹਾਂ, ਇਹਦੀ ਮਿੱਟੀ ਜਿਹੜੀ ਹੈ ਨਾ, ਰੱਜ ਕਹਿੰਦੇ ਉਹਨੂੰ, ਉਹ ਅਯੋਧਿਆ ਤੋਂ ਲਿਆਂਦੀ ਗਈ ਹੈ। ਔਰ ਇੱਥੇ ਜਿਹੜਾ ਪਾਣੀ ਹੈ ਲੈ ਕੇ ਆਂਦਾ ਵਾ, ਉੱਦਣ ਚਰਨਾਮਤ ਦੇਵਾਂਗੇ, ਉਹ ਜਨਕਪੁਰੀ ਤੋਂ ਆ ਰਿਹਾ ਸੀਤਾ ਦੇ ਮਾਇਕੇ ਤੋਂ, ਔਰ ਇੱਥੇ ਪਹੁੰਚ ਚੁੱਕਾ ਵਾ।
ਲ- ਲੋਕ ਰਾਮ ਸੇਤੂ ਵੀ ਦਰਸ਼ਨ।
ਔਰ ਹਾਂ, ਇੱਕ ਸਾਡੇ ਇੱਥੇ ਨਾ ਜਿਹੜਾ ਰਾਮ ਰਾਮ ਸੇਤੂ ਤੋਂ ਇੱਕ ਪੱਥਰ ਲੈ ਕੇ ਆਂਦਾ ਵਾ, ਜਦੋਂ ਉਹਦੇ ਵੀ ਦਰਸ਼ਨ ਕਰਾਏ ਜਾਣਗੇ, ਜਿਹੜਾ ਤੈਰਦਾ ਰਹਿੰਦਾ ਪੱਥਰ, ਪਾਣੀ 'ਚ ਡੁੱਬਦਾ ਨਹੀਂ।
ਲ- ਲੱਗ
ਇੱਕ ਸਰ, ਮੂਰਤੀਆਂ ਦਾ ਵੀ ਜ਼ਿਕਰ ਕੀਤਾ ਗਿਆ ਕੁਝ, ਉਹ ਵੀ ਬਾਹਰੋਂ।
ਹਾਂ, ਇੱਥੇ ਜਿਹੜਾ ਮੰਦਿਰ ਬਣ ਰਿਹਾ ਉਹ 'ਚ ਇੱਕ ਹਰੀਹਰ ਭਗਵਾਨ ਕੀ ਮੂਰਤੀ ਸਥਾਪਨਾ ਹੋ ਰਹੀ ਹੈ, ਇੱਕ ਦੁਰਗਾ ਮਾਤਾ ਦੀ ਹੋਏਗੀ, ਇੱਕ ਸ਼ਿਵਲਿੰਗ ਦਾ ਸਥਾਪਨਾ ਹੋਏਗੀ।
ਜੀ ਸਰ, ਕਿਹੜੀ ਜਗ੍ਹਾ ਤੋਂ ਆ ਰਹੀ ਹੈ ਔਰ ਸ਼ਿਵਲਿੰਗ ਦਾ ਵੀ ਤੁਸੀਂ ਜ਼ਿਕਰ ਕੀਤਾ ਸੀ?
ਨਾ, ਜਿਹੜੀਆਂ ਮੂਰਤੀਆਂ ਹੈ ਜੈਪੁਰ ਬਣ ਰਹੀਆਂ ਵਾ, ਔਰ ਜਿਹੜੀ ਹਰੀਹਰ ਭਗਵਾਨ ਦੀ ਮੂਰਤੀ ਦੀ ਹਾਈਟ ਸੱਤ ਫੁੱਟ ਹੈ ਅਤੇ ਜਿਹੜਾ ਸ਼ਿਵਲਿੰਗ ਹੈ ਸੈਪਟਿਕ ਇੱਕ ਸਟੋਨ ਹੁੰਦਾ, ਉਹਦਾ ਬਣ ਰਿਹਾ, ਟਰਾਂਸਪੇਰੈਂਟ ਹੁੰਦਾ ਬਿਲਕੁਲ, ਬੜਾ ਰੇਅਰ ਮਿਲਦਾ।
ਸਰ, ਲੱਗਦਾ ਕਿ ਜਿਹੜੇ ਲੋਕ ਅਯੋਧਿਆ ਨਹੀਂ ਜਾ ਪਾਉਣਗੇ ਉਹ ਉਦਘਾਟਨ ਦੇ ਸਮੇਂ, ਉਹਨਾਂ ਲੋਕਾਂ ਨੂੰ ਜਿਹੜੇ
ਉਹਨਾਂ ਲੋਕ, ਹਾਂ, ਜਿਹੜੇ ਲੋਕ ਅਯੋਧਿਆ ਨਹੀਂ ਜਾ ਸਕਦੇ, ਜਿੱਦਾਂ ਕਿ ਅਸੀਂ ਵੀ ਨਹੀਂ ਜਾ ਸਕਦੇ, ਅਸੀਂ ਇੱਥੇ ਹੀ ਹਵਨ ਕਰਕੇ ਪ੍ਰਭੂ ਨੂੰ ਯਾਦ ਕਰ ਰਹੇ ਹਾਂ ਤਾਂ ਕਿ ਇਹਦੀ ਖੁਸ਼ੀ ਮਨਾਵਾਂਗੇ ਇੱਥੇ।
ਸਰ, ਸ਼ਿਵਲਿੰਗ ਕਿੰਨੇ ਫੁੱਟ ਦਾ ਹੋਵੇਗਾ?
ਸ਼ਿਵਲਿੰਗ ਹੁਣ ਇਸ ਦੇ ਮਿਲਣ 'ਤੇ ਡਿਪੈਂਡ ਕਰਦਾ ਵਾ ਵੀ ਕਿੰਨੇ ਫੁੱਟ ਦਾ ਹੋਊਗਾ, ਪਰ ਬੜਾ ਸਾਈਜ਼ ਹੀ ਹੋਏਗਾ, ਅੱਛਾ ਸਾਈਜ਼ ਹੋਏਗਾ, ਟਰਾਂਸਪੇਰੈਂਟ ਹੁੰਦਾ ਬਿਲਕੁਲ, ਇੱਕਦਮ ਸ਼ੀਸ਼ੇ ਦੀ ਤਰ੍ਹਾਂ ਲੁੱਕ ਦਿੰਦਾ।